ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਵੀ ਆਪਣੇ ਘਰ ਦੇ ਮੇਨ ਗੇਟ ਤੇ ਇਹ ਇੱਕ ਚੀਜ਼ ਟੰਗ ਦਿੰਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਪੈਸਾ, ਰਿਜ਼ਕ, ਬਰਕਤ ਆਪ ਚੱਲ ਕੇ ਆਵੇਗੀ। ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਹਮੇਸ਼ਾ ਹੀ ਤੁਹਾਡੇ ਬੱਚੇ ਤਰੱਕੀ ਕਰਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਘਰ ਦਾ ਮੁੱਖ ਦਰਵਾਜ਼ਾ। ਸਾਧ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਦੇ ਨਾਲ ਕਈ ਗੱਲਾਂ ਜੁੜੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਤਾਂ ਕਈ ਲੋਕ ਵਹਿਮ ਭਰਮ ਸਮਝਦੇ ਹਨ, ਪਰ ਕਈ ਲੋਕ ਇਹਨਾਂ ਗੱਲਾਂ ਨੂੰ ਸੱਚ ਮੰਨਦੇ ਹਨ। ਸਾਧ ਸੰਗਤ ਜੀ, ਘਰਾਂ ਦੇ ਵਿੱਚ ਕਲੇਸ਼, ਪੈਸੇ ਦੀ ਕਮੀ, ਬਿਮਾਰੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹੀ ਰਹਿੰਦੀਆਂ ਹਨ। ਜਿਨ੍ਹਾਂ ਨੂੰ ਪੁੱਛੋ ਉਹੀ ਬਸ ਆਖ ਦਿੰਦਾ ਹੈ ਕਿ ਮੈਂ ਬਹੁਤ ਦੁਖੀ ਹਾਂ। ਕਈ ਲੋਕ ਇਹਨਾਂ ਪ੍ਰੋਬਲਮਾਂ ਦਾ ਕਾਰਨ ਵਾਸਤੂ ਦੋਸ਼ ਦੱਸਦੇ ਹਨ, ਜਿਵੇਂ ਘਰ ਦਾ ਮੂੰਹ ਸਹੀ ਦਿਸ਼ਾ ਵੱਲ ਨਾ ਹੋਣਾ, ਪਲਾਟ ਦਾ ਸਾਈਜ਼ ਸਹੀ ਨਾ ਹੋਣਾ, ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਦੱਸਦੇ ਹਨ। ਵਾਸਤੂ ਸ਼ਾਸਤਰ ਵਾਲੇ ਵੀ ਕੀ ਦੱਸਦੇ ਹਨ, ਅੱਜ ਦੀ ਵੀਡੀਓ ਵਿੱਚ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਗੁਰੂ ਦੇ ਸਿੱਖਾਂ ਨੂੰ ਇਹ ਗੱਲਾਂ ਨਹੀਂ ਮੰਨਣੀਆਂ ਚਾਹੀਦੀਆਂ। ਹੋਰ ਵੀ ਕਿਸ ਤਰ੍ਹਾਂ ਦੀਆਂ ਅੱਜ ਦੀ ਵੀਡੀਓ ਵਿੱਚ ਇਹ ਸਾਰੀਆਂ ਹੀ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਆਖਦੇ ਹਨ ਕਿ ਗੁਰਮੁਖ ਪਿਆਰੇ ਦਿੱਲੀ ਦੇ ਵਿੱਚ ਗੁਰਦੁਆਰੇ ਕੀਰਤਨ ਦੀ ਹਾਜ਼ਰੀ ਲਗਵਾਉਣ ਦੇ ਲਈ ਗਏ। ਹੁਣ ਸਾਧ ਸੰਗਤ ਜੀ, ਹੁਣ ਉਹਨਾਂ ਦੇ ਕਈ ਪਰਿਵਾਰ ਵਾਲੇ ਵੀ ਹੁੰਦੇ ਹਨ। ਪ੍ਰੋਗਰਾਮਾਂ ਤੋਂ ਬਾਅਦ ਉਹਨਾਂ ਨੂੰ ਆਪਣੇ ਘਰ ਲੈ ਗਏ ਕਿ ਬਾਬਾ ਜੀ ਤੁਹਾਡੀ ਸੇਵਾ ਕਰਨੀ ਹੈ। ਹੁਣ ਉਹ ਗੁਰਮੁਖ ਪਿਆਰੇ ਕਿਸੇ ਘਰ ਵਿੱਚ ਸੱਦਣ ਤੇ ਚਲੇ ਗਏ। ਉਹ ਗੁਰਮੁਖ ਪਿਆਰੇ ਚਾਹ ਛਕ ਰਹੇ ਸਨ। ਇੰਨੇ ਨੂੰ ਨਾਲ ਦੀ ਗਲੀ ਦੇ ਵਿੱਚ ਇੱਕ ਬੀਬੀ ਆ ਗਈ। ਕਹਿੰਦੀ, ਵੀਰ ਜੀ ਮੇਰੇ ਘਰ 2 ਮਿੰਟ ਹੀ ਜ਼ਰੂਰ ਹੋ ਕੇ ਜਾਇਓ, ਜਲ ਪਾਣੀ ਛਕ ਕੇ ਜਾਇਓ। ਉਹ ਗੁਰਮੁਖ ਪਿਆਰੇ ਬਚਨ ਕਰਨ ਲੱਗੇ ਕਿ ਮਾਤਾ ਜੀ ਅੱਗੇ ਹੋਰ ਵੀ ਪ੍ਰੋਗਰਾਮ ਹਨ, ਸਮਾਂ ਸਾਡੇ ਕੋਲ ਬੜਾ ਹੀ ਘੱਟ ਹੈ, ਮਾਫ ਕਰਨਾ, ਅਸੀਂ ਫਿਰ ਕਿਸੇ ਦਿਨ ਆ ਜਾਵਾਂਗੇ।
ਪਰਮਾਤਮਾ ਦੀ ਮਿਹਰ ਹੋਈ ਤਾਂ ਬੀਬੀ ਕਹਿੰਦੀ, ਬਾਬਾ ਜੀ ਚਾਹੇ 2 ਮਿੰਟ ਹੀ ਆਓ, ਪਰ ਜ਼ਰੂਰ ਆਓ। ਉਹ ਗੁਰਮੁਖ ਪਿਆਰੇ ਫਿਰ ਸਮਝਾਉਣ ਲੱਗੇ, ਪਰ ਮਾਤਾ ਮੰਨਣ ਨੂੰ ਤਿਆਰ ਹੀ ਨਹੀਂ ਸੀ। ਮਾਤਾ ਨੇ ਇੱਕ ਗੱਲ ਕਹੀ, ਬਾਬਾ ਜੀ ਤੁਸੀਂ ਸਾਡੇ ਘਰ ਜ਼ਰੂਰ ਆਓ, ਸਾਡਾ ਸਾਰਾ ਘਰ ਵਾਸਤੂ ਸ਼ਾਸਤਰ ਦੇ ਨਾਲ ਬਣਿਆ ਹੋਇਆ ਹੈ। ਬਾਬਾ ਜੀ ਹੈਰਾਨ ਹੋ ਗਏ, ਬੀਬੀ ਸਿੱਖ ਪਰਿਵਾਰ ਵਿੱਚੋਂ ਹੈ ਤੇ ਗੱਲ ਕਿਸ ਤਰ੍ਹਾਂ ਦੀ ਕਰ ਰਹੀ ਹੈ, ਵਾਸਤੂ ਸ਼ਾਸਤਰ ਦੀ ਗੱਲ ਕਿਉਂ ਕਰ ਰਹੀ ਹੈ? ਹੁਣ ਗੁਰਮੁਖ ਪਿਆਰੇ ਚੱਲਣ ਦੇ ਲਈ ਤਿਆਰ ਹੋ ਗਏ ਤੇ ਦੇਖ ਕੇ ਤਾਂ ਆਈਏ ਇੱਕ ਸਿੱਖ ਕਿਹੜੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ। ਉਸ ਮਾਤਾ ਨੇ ਅੰਦਰ ਵੜਦਿਆਂ ਹੀ ਸਾਰੇ ਹੀ ਉਹਨਾਂ ਗੁਰਮੁਖ ਪਿਆਰਿਆਂ ਨੂੰ ਕਿਹਾ, ਬਾਬਾ ਜੀ ਆਹ ਵੇਖੋ, ਦਰਵਾਜ਼ੇ ਤੇ ਜਿੰਗਲ ਬੈਲ ਟੰਗੀ ਹੋਈ ਹੈ ਅਸੀਂ। ਤੇ ਮਹਾਂਪੁਰਖ ਜੀ ਪੁੱਛਣ ਲੱਗੇ, ਇਸ ਨਾਲ ਕੀ ਹੁੰਦਾ ਹੈ ਮਾਤਾ ਜੀ? ਦੱਸਣ ਲੱਗੀ, ਇਸ ਨੂੰ ਗੇਟ ਤੇ ਟੰਗਣਾ ਚੰਗਾ ਹੁੰਦਾ ਹੈ, ਜਿਵੇਂ ਜਿਵੇਂ ਇਹ ਹਵਾ 'ਚ ਹਿੱਲਦੀ ਹੈ ਤਿਵੇਂ ਤਿਵੇਂ ਬੇਅੰਤ ਪੈਸਾ ਘਰ ਵਿੱਚ ਆਉਂਦਾ ਹੈ। ਜਿਵੇਂ ਜਿਵੇਂ ਇਹ ਤੇਜ਼ ਹੁੰਦੀ ਹੈ ਉਸੇ ਤਰ੍ਹਾਂ ਪੈਸਾ ਵੀ ਤੇਜ਼ੀ ਨਾਲ ਘਰ ਵਿੱਚ ਆਉਂਦਾ ਹੈ। ਸਾਧ ਸੰਗਤ ਜੀ, ਹੁਣ ਸੋਚੋ, 50-100 ਰੁਪਏ ਦੀ ਬੈਲ ਹਵਾ 'ਚ ਮੁਫਤ ਦੀ ਵੱਜਦੀ ਹੈ ਤੇ ਇਹਨਾਂ ਦੋਹਾਂ ਨਾਲ ਪੈਸਾ ਘਰ ਵਿੱਚ ਕਿਵੇਂ ਆ ਜਾਵੇਗਾ? ਫਿਰ ਤਾਂ ਇਸ ਤੋਂ ਸੌਖਾ ਤਰੀਕਾ ਕੋਈ ਵੀ ਨਹੀਂ। ਮਿਹਨਤ ਕਰਨ ਦੀ ਵੀ ਫਿਰ ਸਾਨੂੰ ਲੋੜ ਨਹੀਂ ਪੈਣੀ, ਫਿਰ ਤੇ ਕੋਈ ਪੂਜਾ ਕੁਝ ਵੀ ਕਰਨ ਦੀ ਲੋੜ ਨਹੀਂ ਪੈਣੀ। ਸੋਚਣ ਵਾਲੀ ਗੱਲ ਹੈ ਸਾਧ ਸੰਗਤ ਜੀ। ਸਿੱਖ ਪਰਿਵਾਰ ਅਤੇ ਰੱਬ ਦੇ ਬਾਰੇ ਅਜੇ ਤੱਕ ਕੋਈ ਗੱਲ ਨਹੀਂ ਸੀ ਕੀਤੀ। ਉਹ ਗੁਰਮੁਖ ਪਿਆਰੇ ਅੰਦਰ ਗਏ ਤਾਂ ਮਾਤਾ ਕਹਿੰਦੀ, ਬਾਬਾ ਜੀ ਸਾਡੇ ਬੈੱਡਰੂਮ ਵੀ ਵਾਸਤੂ ਸ਼ਾਸਤਰ ਦੇ ਮੁਤਾਬਿਕ ਹੀ ਬਣੇ ਹੋਏ ਹਨ। ਬਾਬਾ ਜੀ ਕਹਿੰਦੇ ਕਿ ਉਸ ਨਾਲ ਕੀ ਹੁੰਦਾ ਹੈ? ਮਾਤਾ ਬੋਲੀ, ਬਾਬਾ ਜੀ ਏਦਾਂ ਘਰ ਦੇ ਵਿੱਚ ਕਦੇ ਵੀ ਕਮਾਈ ਦੀ ਬਰਕਤ ਨਹੀਂ ਘਟਦੀ। ਇਹ ਸੋਚਣ ਵਾਲੀ ਗੱਲ ਹੈ ਕਿ ਘਰ ਤਾਂ ਵਾਸਤੂ ਸ਼ਾਸਤਰ ਦੇ ਅਨੁਸਾਰ ਤੁਸੀਂ ਬਣਾ ਲਿਆ, ਮੰਨ ਵੀ ਲਿਆ, ਕਦੇ ਲੜਾਈ ਨਹੀਂ ਹੋਵੇਗੀ, ਪਰ ਆਪਾਂ ਨੂੰ ਵਿਆਹ ਸ਼ਾਦੀ ਤੇ ਜਾਂ ਕਿਸੇ ਹੋਰ ਫੰਕਸ਼ਨ ਤੇ ਕਿਸੇ ਹੋਰ ਕੰਮ ਦੇ ਲਈ ਅੰਦਰ ਬਾਹਰ ਜਾਣਾ ਪੈਂਦਾ ਹੈ। ਹੁਣ ਉਹਦੀ ਲੜਾਈ ਦੀ ਕੀ ਕਰਾਂਗੇ? ਹੁਣ ਮਾਤਾ ਨੇ ਰਸੋਈ ਵੀ ਵਾਸਤੂ ਸ਼ਾਸਤਰ ਦੇ ਅਨੁਸਾਰ ਹੀ ਦੱਸੀ, ਸਾਰੇ ਘਰ ਦਾ ਚੱਕਰ ਲਵਾ ਦਿੱਤਾ ਬਾਬਿਆਂ ਦਾ, ਪਰ ਰੱਬ ਬਾਰੇ ਉਸਨੇ ਕੋਈ ਵੀ ਗੱਲ ਨਾ ਕੀਤੀ। ਸਾਧ ਸੰਗਤ ਜੀ, ਇਦਾਂ ਹੀ ਕਈ ਲੋਕ ਵਹਿਮਾਂ ਭਰਮਾਂ ਦੇ ਵਿੱਚ ਹੀ ਆਪਣਾ ਜੀਵਨ ਖਰਾਬ ਕਰ ਲੈਂਦੇ ਹਨ, ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਹਨ। ਸਾਧ ਸੰਗਤ ਜੀ, ਪਰਮਾਤਮਾ ਤਾਂ ਚੌਹੇ ਪਾਸੇ ਆਪਣੀ ਦ੍ਰਿਸ਼ਟੀ, ਆਪਣੀ ਸ੍ਰਿਸ਼ਟੀ ਦੀ ਕਲਾ ਵਰਤਾਈ ਹੋਈ ਹੈ। ਉਹ ਆਪਣੇ ਦਾਸ ਦੇ ਸਿਰ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਦੇ ਹਨ, ਆਪਣੇ ਦਾਸ ਵੱਲ ਤੱਕਦੇ ਰਹਿੰਦੇ ਹਨ ਤੇ ਉਸ ਦਾ ਹਰੇਕ ਦੁੱਖ ਨੂੰ ਦੂਰ ਕਰ ਦਿੰਦੇ ਹਨ। ਸਾਧ ਸੰਗਤ ਜੀ, ਲੁਧਿਆਣੇ ਦਾ ਇੱਕ ਜ਼ਿਕਰ ਹੈ। ਇੱਕ ਆਦਮੀ ਜ਼ਮੀਨ ਵੇਚ ਕੇ ਕੋਠੀ ਖਰੀਦਦਾ ਹੈ। ਉਸ ਆਦਮੀ ਦੇ ਦੋ ਮੁੰਡੇ ਸਨ। ਉਹ ਲੁਧਿਆਣੇ ਦੇ ਹੀ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ। ਉਂਝ ਉਹ ਸਿੱਖਾਂ ਦੇ ਪਰਿਵਾਰ ਵਿੱਚੋਂ ਹੀ ਸਨ, ਪਰ ਉਸ ਆਦਮੀ ਦਾ ਇੱਕ ਰਿਸ਼ਤੇਦਾਰ ਵਾਸਤੂ ਸ਼ਾਸਤਰ ਬਾਰੇ ਜਾਣਦਾ ਸੀ।
ਜਿਸ ਲਈ ਉਸ ਆਦਮੀ ਨੇ ਕੋਠੀ ਦਾ ਮਹੂਰਤ ਕਰਵਾਉਣ ਦੇ ਲਈ ਇੱਕ ਪੰਡਿਤ ਨੂੰ ਘਰ ਸੱਦਿਆ। ਪੰਡਿਤ ਨੇ ਕੋਠੀ ਦੇ ਵਿੱਚ ਵੜਦਿਆਂ ਸਾਰ ਹੀ ਇੱਕੋ ਗੱਲ ਆਖੀ ਕਿ ਕੋਠੀ ਦਾ ਮੂੰਹ ਸਹੀ ਦਿਸ਼ਾ ਵਿੱਚ ਨਹੀਂ ਹੈ, ਇਹਦਾ ਸ਼ਿਵਜੀ ਵਾਲੇ ਪਾਸੇ ਮੂੰਹ ਹੈ। ਪੰਡਿਤ ਨੇ ਫਿਰ ਸਾਫ਼-ਸਾਫ਼ ਸ਼ਬਦਾਂ ਵਿੱਚ ਇਹ ਕਹਿ ਦਿੱਤਾ, ਜਿਹੜਾ ਇਸ ਕੋਠੀ ਦੇ ਵਿੱਚ ਰਹੇਗਾ ਉਹ ਛੇਤੀ ਹੀ ਮਰ ਜਾਵੇਗਾ, ਕਿਉਂਕਿ ਕੋਠੀ ਦਾ ਸ਼ਿਵਜੀ ਵਾਲੇ ਪਾਸੇ ਨੂੰ ਮੂੰਹ ਹੈ। ਹੁਣ ਕਮਰਿਆਂ ਦੇ ਦਰਵਾਜ਼ੇ ਮੇਨ ਗੇਟ ਦੇ ਹਿਸਾਬ ਨਾਲ ਹੀ ਰੱਖੇ ਹੋਏ ਸਨ, ਉਹ ਵੀ ਸ਼ਿਵਜੀ ਵਾਲੇ ਪਾਸੇ ਸਨ। ਪੰਡਿਤ ਨੇ ਉਹਨਾਂ ਤੇ ਵੀ ਕਿੰਤੂ ਪਰੰਤੂ ਕਰ ਦਿੱਤਾ। ਕਹਿਣ ਤੋਂ ਭਾਵ ਉਸ ਪੰਡਿਤ ਨੇ ਉਸ ਕੋਠੀ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਕੱਢ ਦਿੱਤੀਆਂ। ਉਸ ਕੋਠੀ ਦਾ ਜਿਹੜਾ ਮਾਲਕ ਸੀ ਬੜਾ ਪਰੇਸ਼ਾਨ ਹੋਇਆ, ਉਸ ਤੇ ਬਹੁਤ ਡੂੰਘਾ ਅਸਰ ਇਸ ਗੱਲ ਦਾ ਹੋ ਗਿਆ। ਪੰਡਿਤ ਤਾਂ ਚਲਾ ਗਿਆ, ਪਰ ਵਹਿਮ ਕੋਠੀ ਵਿੱਚ ਛੱਡ ਗਿਆ। ਹੁਣ ਉਸ ਆਦਮੀ ਨੇ ਕੋਠੀ ਨੂੰ ਵੇਚਣ ਲਈ ਲਾ ਦਿੱਤਾ। ਉਸਨੇ ਤਕਰੀਬਨ 20-25 ਲੱਖ ਉਸ ਕੋਠੀ ਤੇ ਲਗਾਇਆ ਸੀ। ਫਿਰ ਬਾਅਦ ਵਿੱਚ ਉਸ ਕੋਠੀ ਨੂੰ 15 ਲੱਖ ਵਿੱਚ ਹੀ ਨਹੀਂ ਸੀ ਵਿਕ ਰਹੀ, ਕਿਉਂਕਿ ਕੋਠੀ ਦੇ ਨਾਲ ਇੱਕ ਵਹਿਮ ਜੁੜ ਗਿਆ ਸੀ ਕਿ ਕੋਠੀ ਦਾ ਮੂੰਹ ਸ਼ਿਵਜੀ ਵਾਲੇ ਪਾਸੇ ਨੂੰ ਹੈ। ਬਸ ਫਿਰ ਅਸੀਂ ਕੋਠੀ ਦੇ ਮਾਲਕ ਦੇ ਦਿਲ ਤੇ ਇੰਨਾ ਅਸਰ ਹੋਇਆ ਕਿ ਉਸ ਨੂੰ ਹਾਰਟ ਅਟੈਕ ਆ ਗਿਆ। ਕਿਸੇ ਨੇ ਉਸ ਨੂੰ ਦੱਸਿਆ ਕਿ ਤੂੰ ਨਾਨਕਸਰ ਬਾਬਾ ਜੀ ਦੇ ਕੋਲ ਜਾ, ਉਹ ਤੇਰੇ ਤੇ ਕਿਰਪਾ ਕਰਨਗੇ। ਉਹ ਆਦਮੀ ਤੇ ਉਸ ਦਾ ਪਰਿਵਾਰ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਗਏ ਨਾਨਕਸਰ ਵਿਖੇ ਤੇ ਜਾ ਕੇ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਕੋਠੀ ਦਾ ਮੂੰਹ ਗਲਤ ਪਾਸੇ ਹੈ। ਬਾਬਾ ਜੀ ਬਚਨ ਕਰਨ ਲੱਗੇ, ਭਾਈ ਨਾਮ ਜਪਦੇ ਹੋ? ਉਹ ਕਹਿਣ ਲੱਗੇ, ਜੀ ਨਹੀਂ, ਸਮਾਂ ਹੀ ਨਹੀਂ ਲੱਗਦਾ। ਬਾਬਾ ਜੀ ਕਹਿੰਦੇ ਕਿ ਗੁਰਦੁਆਰਾ ਸਾਹਿਬ ਜਾਂਦੇ ਹੋ? ਕਹਿੰਦੇ ਨਹੀਂ ਬਾਬਾ ਜੀ। ਕਿਸੇ ਸੰਤ ਮਹਾਂਪੁਰਖ ਦੀ ਸੰਗਤ ਕਰਦੇ ਹੋ? ਤੇ ਕਹਿੰਦੇ ਕਿ ਨਹੀਂ ਬਾਬਾ ਜੀ, ਪਰ ਕਦੇ-ਕਦੇ ਰਾਹੜਾ ਸਾਹਿਬ ਚਲੇ ਜਾਂਦੇ ਹਾਂ। ਬਾਬਾ ਜੀ ਕਹਿੰਦੇ ਕਿ ਸੰਗਰਾਂਦ ਨੂੰ ਦੇਗ ਕਰਵਾਉਂਦੇ ਹੋ? ਤਾਂ ਉਹ ਕਹਿੰਦੇ ਜੀ ਘਰ ਵਾਲੀ ਤਾਂ ਸੰਗਰਾਂਦ ਵਾਲੇ ਦਿਨ ਚਲੀ ਜਾਂਦੀ ਹੈ, ਮੈਨੂੰ ਤਾਂ ਸਮਾਂ ਹੀ ਨਹੀਂ ਲੱਗਦਾ। ਹੁਣ ਬਾਬਾ ਜੀ ਪੁੱਛਣ ਲੱਗੇ, ਸ਼ਰਾਬ ਪੀ ਲੈਂਦੇ ਹੋ? ਕਹਿੰਦਾ ਜੀ ਹਾਂ ਬਾਬਾ ਜੀ। ਪੁੱਛਣ ਲੱਗੇ ਕਿ ਹੋਰ ਵੀ ਕੋਈ ਨਸ਼ਾ ਕਰਦੇ ਹੋ? ਹੁਣ ਇੱਥੇ ਵੀ ਮੂੰਹ ਚੋਂ ਹਾਂ ਨਿਕਲੀ। ਫਿਰ ਬਾਬਾ ਜੀ ਬਚਨ ਕਰਨ ਲੱਗੇ, ਕੋਠੀ ਦਾ ਮੂੰਹ ਮਾੜੇ ਪਾਸੇ ਵੱਲ ਨਹੀਂ ਹੈ, ਮੂੰਹ ਤਾਂ ਤੁਹਾਡਾ ਮਾੜੇ ਪਾਸੇ ਵੱਲ ਹੈ। ਕਸੂਰ ਕੋਠੀ ਵਿੱਚ ਨਹੀਂ ਹੈ, ਕਸੂਰ ਤਾਂ ਤੁਹਾਡੇ ਵਿੱਚ ਹੈ। ਕੋਠੀ ਦਾ ਮੂੰਹ ਭਾਵੇਂ ਸ਼ਿਵਜੀ ਵਾਲੇ ਪਾਸੇ ਹੋਵੇ ਤੇ ਤੇਰਾ ਕਲਗੀਧਰ ਪਾਤਸ਼ਾਹ ਜੀ ਵੱਲ ਮੂੰਹ ਹੋਵੇ, ਹਜੂਰ ਸਾਹਿਬ ਵੱਲ ਨੂੰ ਮੂੰਹ ਹੋਵੇ, ਭਾਵ ਕਿ ਗੁਰੂ ਵੱਲ ਜੇਕਰ ਤੇਰਾ ਮੂੰਹ ਹੋ ਗਿਆ, ਕਹਿਣ ਤੋਂ ਭਾਵ ਕਿ ਕੋਠੀ ਦਾ ਮੂੰਹ ਭਾਵੇਂ ਸ਼ਿਵਜੀ ਵਾਲੇ ਪਾਸੇ ਵੀ ਹੋ ਜਾਵੇ, ਫਿਰ ਵੀ ਗੁਰੂ ਨੂੰ ਤੇਰੀ ਫਿਕਰ ਹੋ ਜਾਵੇਗੀ। ਗੁਰੂ ਸਮਰੱਥ ਹਨ, ਜੰਮਣਾ ਮਰਨਾ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ। ਸਾਰੀ ਸ੍ਰਿਸ਼ਟੀ ਹੀ ਇੱਕ ਨਿਰੰਕਾਰ ਦੇ ਹੁਕਮ ਦੇ ਵਿੱਚ ਚੱਲਦੀ ਹੈ।
ਜੇ ਤੂੰ ਉਸ ਨਿਰੰਕਾਰ ਦੇ ਹੁਕਮ ਦੇ ਵਿੱਚ ਹੋ ਜਾਵੇਂ ਤਾਂ ਫਿਰ ਨਿਰੰਕਾਰ ਨੂੰ ਵੀ ਤੇਰੀ ਫਿਕਰ ਹੋ ਜਾਵੇਗੀ। ਬਾਬਾ ਜੀ ਉਸ ਨੂੰ ਸ਼ਰਾਬ ਛੱਡਣ ਦੇ ਲਈ ਕਹਿ ਰਹੇ ਸਨ, ਅੰਮ੍ਰਿਤ ਛਕਣ ਨੂੰ ਕਿਹਾ, ਨਿਤਨੇਮ ਕਰਨ ਲਈ ਕਿਹਾ। ਫਿਰ ਪੂਰੇ ਹੀ ਪਰਿਵਾਰ ਨੇ ਅੰਮ੍ਰਿਤ ਛਕਿਆ, ਘਰੇ ਪਾਠੀ ਸਿੰਘ ਲਿਆਂਦੇ ਤੇ ਲਿਆ ਕੇ ਅਖੰਡ ਪਾਠ ਸਾਹਿਬ ਕਰਵਾਇਆ, ਘਰੇ ਆਸਣ ਲਗਵਾ ਲਿਆ ਤੇ ਨਿਤਨੇਮ ਕਰਨ ਲੱਗੇ। ਬਸ ਫਿਰ ਜਿੱਥੇ ਨਿਤਨੇਮ ਹੁੰਦਾ ਹੈ, ਬਾਬਾ ਜੀ ਦਾ ਆਸਣ ਲੱਗਿਆ ਹੁੰਦਾ ਹੈ, ਉੱਥੇ ਵਹਿਮ ਭਰਮ ਫਿਰ ਕੁਝ ਨਹੀਂ ਕਰ ਸਕਦੇ। ਉਸ ਆਦਮੀ ਦੇ ਹਾਰਟ ਅਟੈਕ ਦੀ ਬਿਮਾਰੀ ਵੀ ਠੀਕ ਹੋ ਗਈ। ਸਾਧ ਸੰਗਤ ਜੀ, ਖੁਸ਼ੀ-ਖੁਸ਼ੀ ਉਹ ਸਾਰਾ ਹੀ ਪਰਿਵਾਰ ਹੁਣ ਉਸ ਕੋਠੀ ਦੇ ਵਿੱਚ ਤਕਰੀਬਨ ਪਿਛਲੇ 50 ਸਾਲਾਂ ਤੋਂ ਰਹਿ ਰਿਹਾ ਹੈ। ਉਹਨਾਂ ਦੇ ਪਰਿਵਾਰ ਵਿੱਚ ਕੋਈ ਵੀ ਹਾਦਸਾ ਨਹੀਂ ਵਾਪਰਿਆ ਤੇ ਉਹ ਹੁਣ ਵਾਰ-ਵਾਰ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਹਨ ਤੇ ਆਪਣੇ ਪਰਮਾਤਮਾ ਦੇ ਨਾਲ ਜੁੜ ਚੁੱਕੇ ਹਨ। ਸੋ ਸਾਧ ਸੰਗਤ ਜੀ, ਇਹਨਾਂ ਵਹਿਮਾਂ ਭਰਮਾਂ ਤੋਂ ਬਾਹਰ ਨਿਕਲ ਕੇ ਪਰਮਾਤਮਾ ਨੂੰ ਸਮਰੱਥ ਗੁਰੂ ਸਮਝ ਲੈਣਾ ਚਾਹੀਦਾ ਹੈ ਤੇ ਸਮਝਣਾ ਚਾਹੀਦਾ ਹੈ ਕਿ ਪਰਮਾਤਮਾ ਦੀ ਰਜ਼ਾ ਵਿੱਚ ਹੀ ਸਭ ਕੁਝ ਹੋਵੇਗਾ ਤੇ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।